ਸਰਬੱਤ ਮਾਈ ਭਾਈ ਗਰਜਵੀਂ ਆਵਾਜ਼ ਵਿੱਚ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਾਲ ਸਾਥ ਦੇ ਰਹੇ ਨੇ ਭਾਈ ਜਸਵਿੰਦਰ ਸਿੰਘ ਜੀ ਗਦਲੀ, ਭਾਈ ਮੁਖਤਿਆਰ ਸਿੰਘ ਜੀ ਏਕਲਗੱਡਾ, Sarwan Singh Azaad ਅੱਲੋਵਾਲ ਖਡੂਰ ਸਾਹਿਬ ਦਾ kavisher ਜਥਾ ਆਪ ਜੀ ਦੇ ਚਰਨਾਂ ਵਿੱਚ ਉਸ ਵੇਲੇ ਦੇ ਹਵਾਲੇ ਨੂੰ ਪੇਸ਼ ਕਰਨ ਲੱਗੇ ਹੈ, ਜਦੋਂ ਪੰਡਤ ਸ਼ਿਵਦੱਤ ਦੇ ਚਰਨਾਂ ਵਿੱਚ ਜਾ ਕੇ ਰਾਜਾ ਫਤਿਹ ਚੰਦ ਤੇ ਰਾਣੀ ਮੈਣੀ ਇੱਕ ਪੁੱਤਰ ਦੇ ਬਾਬਤ ਤਰਲਾ ਲੈਂਦੇ ਐ। ਬਾਪੂ ਸੋਹਣ ਸਿੰਘ ਜੀ ਸੀਤਲ ਜੀ ਲਿਖਦੇ ਐ, ਪੁੱਤਾਂ ਵਾਲਿਓ ਜੱਗ ਦੇ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ, ਜਿਉਂਦੀ ਜਾਨ ਸਹਾਰਾ ਜੇ ਜ਼ਿੰਦਗੀ ਦਾ, ਮਰ ਗਿਆਂ ਦੇ ਪਿੱਛੋਂ ਨਿਸ਼ਾਨ ਪੁੱਤਰ। ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਤੇ ਵਿੱਚ ਪ੍ਰਾਣ ਪੁੱਤਰ। ਸੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ, ਹੁੰਦੇ ਮਾਪਿਆਂ ਦੀ ਆਨ ਸ਼ਾਨ ਪੁੱਤਰ। ਸੁਣੀਏ ਜਿਵੇਂ ਰਾਜਾ ਫਤਿਹ ਚੰਦ ਤੇ ਰਾਣੀ ਮੈਣੀ ਪੰਡਤ ਸ਼ਿਵਦੱਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਐ ਕਿ ਸਾਡੇ ਪੁੱਤਰ ਦੀ ਬਾਬਤ ਅਰਦਾਸ ਕਰ ਦਿਓ, ਸਾਡੇ ਘਰ ਵਿੱਚ ਵੀ ਪੁੱਤਰ ਆ ਜਾਵੇ। ਐਉਂ ਬੇਨਤੀ ਕੀਤੀ ਜਾਂਦੀ ਹੈ ਜੀ।
ਰਾਜਾ ਰਾਣੀ ਸ਼ਿਵਦੱਤ ਕੋਲੇ ਆ ਕੇ ਅਰਜ਼ਾਂ ਸੀ ਪੈ ਕਰਦੇ ਸੁਣੀ, ਲੋਕਾਂ ਕੋਲੋਂ ਸੋਭਾ ਹੈ ਤੁਹਾਡੀ, ਤਾਈਓ ਅਸੀਂ ਆ ਗਏ ਚੱਲ ਕੇ।
ਝੋਲੀ ਤੁਹਾਡੇ ਦਰ ਆਣ ਕੇ ਫੈਲਾਈ ਤੇ ਖਾਲੀ ਨਾ ਮੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ ਜੀ, ਪੂਰੀ ਕਰ ਲੋੜ ਦਿਓ।
ਰਾਜਾ ਰਾਣੀ ਸ਼ਿਵਦੱਤ ਕੋਲੇ ਆਣ ਕੇ ਅਰਜ਼ਾਂ ਨੇ ਪੈ ਕਰਦੇ ਸੁਣੀ, ਲੋਕਾਂ ਕੋਲੋਂ ਸੋਭਾ ਹੈ ਤੁਹਾਡੀ, ਤਾਈਓ ਅਸੀਂ ਆ ਗਏ ਚੱਲ ਕੇ।
ਝੋਲੀ ਤੁਹਾਡੇ ਦਰ ਆਣ ਕੇ ਫੈਲਾਈ ਤੇ ਖਾਲੀ ਨਾ ਮੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ ਜੀ, ਪੂਰੀ ਕਰ ਲੋੜ ਦਿਓ।
ਤੁਸੀਂ ਰਾਮ ਜੀ ਦੇ ਭਗਤ ਪਿਆਰੇ, ਹਰ ਗੱਲ ਤੁਹਾਡੀ ਮੰਨਦਾ, ਜਿਹੜਾ ਬਚਨ ਮੁਖੋਂ ਜੇ ਬੋਲਦੇ, ਕਹਿੰਦੇ ਉਹ ਪੂਰਾ ਹੁੰਦਾ ਜੇ।
ਇਸ ਚੀਜ਼ ਦੀ ਘਾਟ ਹੈ ਸਾਨੂੰ, ਪੂਰੀ ਕਰ ਥੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ ਜੀ, ਪੂਰੀ ਕਰ ਲੋੜ ਦਿਓ।
ਪੁੱਤ ਪੋਤਰੇ ਜਿਨ੍ਹਾਂ ਦੇ ਘਰ ਖੇਡਦੇ, ਪੁੱਤ ਪੋਤਰੇ ਜਿਨ੍ਹਾਂ ਦੇ ਘਰ ਖੇਡਦੇ, ਭਾਗਾਂ ਵਾਲੇ ਉਹ ਘਰ ਨੇ ਸਾਂਝ ਉਹਨਾਂ ਦੀ ਜਗਤ ਵਿੱਚ ਵੱਧਦੀ, ਪੁੱਤ ਨੇ ਨਿਸ਼ਾਨ ਜਿਨ੍ਹਾਂ ਦੇ।
ਵਿੱਚ ਦੁਨੀਆ ਦੇ ਸਾਡਾ ਨਾਮ ਰਹਿ ਜਾਵੇ, ਵਿੱਚ ਦੁਨੀਆ ਦੇ ਸਾਡਾ ਨਾਮ ਰਹਿ ਜਾਵੇ ਤੇ ਨਾਤਾ ਐਸਾ ਜੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ, ਪੂਰੀ ਕਰ ਲੋੜ ਦਿਓ।
ਸਾਡੀ ਵਿੱਚ ਮਾਰ ਦਿਓ ਮੇਖ ਜੀ, ਕਰਮ ਸਾਡੇ ਬਦਲ ਦਿਓ ਰਾਮ। ਤੁਹਾਡੇ ਆਖੇ ਲੱਗਦੇ, ਹੋ ਰਾਮ ਜੀ ਤੁਹਾਡੇ ਆਖੇ ਲੱਗਦੇ, ਪੁੱਤਰ ਇੱਕ ਲੈ ਦਿਓ ਮੰਗ ਕੇ।
ਭਾਗਾਂ ਵਾਲੀ ਜਿਹੜੀ ਸਾਡੀ ਕੁੰਡਲੀ ਫੜ ਕੇ ਮਰੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ, ਪੂਰੀ ਕਰ ਲੋੜ ਦਿਓ।
ਜਿਸ ਮਾਂ ਦੀ ਗੋਦੀ 'ਚ ਖੇਡੇ ਬਾਲ ਨਾ, ਜਿਸ ਮਾਂ ਦੀ ਗੋਦੀ 'ਚ ਖੇਡੇ ਬਾਲ ਨਾ, ਬਾਂਝ ਲੋਕੀ ਉਹਨੂੰ ਆਖਦੇ, ਪੁੱਤਾਂ ਵਾਲੀਆਂ ਲਾਗੇ ਨਾ ਲਾਉਂਦੀਆਂ, ਆਖਦੀਆਂ ਉਹਨੂੰ ਔਂਤਰੀ।
ਓ ਰਾਜੇ ਹੋ ਕੇ ਭਿਖਾਰੀ ਬਣ ਆ ਗਏ, ਰਾਜੇ ਹੋ ਕੇ ਭਿਖਾਰੀ ਬਣ ਆ ਗਏ, ਦਿਲ ਨਾ ਤਰੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ, ਪੂਰੀ ਕਰ ਲੋੜ ਦਿਓ।
ਮਹਿਲ ਮਾੜੀਆਂ ਸਾਡੇ ਕਿਸੇ ਕੰਮ ਨਾ, ਸੁੰਞੇ ਸੁੰਞੇ ਉਹ ਲੱਗਦੇ, ਬਿਨਾ ਵਾਰਸ ਤੋਂ ਸੋਭਾ ਨਾ ਉਹ ਪਾਉਂਦੇ, ਤੇ ਬੇਮੁੱਲ ਹੀਰੇ ਜੜੇ ਨੇ।
ਬਿਨਾ ਪੁੱਤਰਾ ਸੋਹਣੇ ਨਾ ਮਾਵਾਂ, ਚਾਹੇ ਦੌਲਤ ਈ ਕਰੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ, ਪੂਰੀ ਕਰ ਲੋੜ ਦਿਓ।
ਕੋਈ ਬਖਸ਼ ਦਿਓ ਵਾਰਸ ਮੇਰੇ ਰਾਜ ਦਾ, ਭਾਗ ਲੱਗ ਜਾਣ ਗੋਦ ਨੂੰ। ਕੋਈ ਬਖਸ਼ ਦਿਓ ਵਾਰਸ ਮੇਰੇ ਰਾਜ ਦਾ, ਭਾਗ ਲੱਗ ਜਾਣ ਗੋਦ ਨੂੰ। ਜੱਸ ਚੀਮਾ ਤੇ ਆਜ਼ਾਦ ਤਿੰਨੇ ਰਲ ਕੇ ਸੰਗਤਾਂ 'ਚ ਵਾਰਾਂ ਗਾਉਣਗੇ।
ਜੱਸਾ ਸਿੰਘ ਲਾਵੇ ਕਾਵ ਦੀ ਨਦੀ ਵਿੱਚ ਤਾਰੀਆਂ ਤੇ ਕਿਧਰੇ ਨਾ ਰੋੜ ਦਿਓ, ਇੱਕ ਪੁੱਤਰ ਬਖਸ਼ ਦਿਓ ਸਾਨੂੰ, ਪੂਰੀ ਕਰ ਲੋੜ ਦਿਓ।